ਉਹ ਕਹਿੰਦਾ ਵੱਟਾ ਲੈਣਾ ਮੇਰਾ ਕੰਮ ਹੈ, ਤੁਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ ਕਹਿਣਾ ਗਾ। ਹਾਲੇਲੂਇਆ। ਜਦੋਂ ਸੱਚਮੁੱਚ ਆਪਾਂ ਨੂੰ ਮਸੀਹ 'ਚ ਆ ਕੇ ਠੋਕਰਾਂ ਵੱਜਦੀਆਂ, ਕੁਛ ਵੀ ਕੋਈ ਕਹਿੰਦਾ ਵੈ, ਤੇ ਆਪਾਂ ਨੂੰ ਪਰਮੇਸ਼ਰ ਉਹ ਆਪਣਾ ਵੱਟਾ ਉਹਨਾਂ ਦਾ ਲੈਂਦਾ, ਬਦਲਾ ਜਿਹੜਾ ਪਰਮੇਸ਼ਰ ਲੈਂਦਾ। ਹਾਲੇਲੂਇਆ। ਕਹਿੰਦਾ ਬਦਲਾ ਨਾ ਲਓ। ਜੇ ਕੋਈ ਬੋਲਦਾ ਵੈ, ਆਪਾਂ ਉਹਨੂੰ ਜਵਾਬ ਨਹੀਂ ਦੇਣਾ। ਸੱਚਮੁੱਚ ਜਦੋਂ ਆਪਾਂ ਚੁੱਪ ਕਰ ਜਾਂਦੇ, ਫਿਰ ਪਰਮੇਸ਼ਰ ਲੈਂਦਾ ਉਹਨਾਂ ਦੇ ਬਦਲੇ। ਹਾਲੇਲੂਇਆ। ਕਹਿੰਦਾ ਜੇ ਹੋ ਸਕੇ ਤਾਂ ਆਪਣੀ ਵਾਹ ਲੱਗਦਿਆਂ ਸਾਰੇ ਮਨੁੱਖਾਂ ਦੇ ਨਾਲ ਮੇਲ ਰੱਖੋ। ਹਾਲੇਲੂਇਆ। ਕੀ ਕਹਿੰਦਾ? ਜੇ ਹੋ ਸਕੇ ਤਾਂ, ਜੇ ਹੋ ਸਕੇ ਤਾਂ ਕਹਿੰਦਾ ਸਾਰਿਆਂ ਨਾਲ ਮੇਲ ਮਿਲਾਪ ਰੱਖੋ। ਕਹਿੰਦਾ ਹੇ ਪਿਆਰਿਓ, ਆਪਣਾ ਬਦਲਾ ਨਾ ਲਓ, ਪਰ ਕ੍ਰੋਧ ਨੂੰ ਜਾਣ ਦਿਓ, ਕਿਉਂ ਜੋ ਲਿਖਿਆ ਹੋਇਆ ਹੈ, ਪ੍ਰਭੂ ਆਖਦਾ ਹੈ ਕਿ ਬਦਲਾ ਲੈਣਾ ਮੇਰਾ ਕੰਮ ਹੈ, ਮੈਂ ਹੀ ਵੱਟਾ ਲਾਵਾਂਗਾ। ਹਾਲੇਲੂਇਆ। ਇੱਥੇ ਕੀ ਲਿਖਿਆ? ਕਹਿੰਦਾ ਬਦਲਾ ਨਾ ਲਓ। ਜੇ ਕੋਈ ਬੋਲਦਾ ਵੈ, ਆਪਾਂ ਉਹਨੂੰ ਜਵਾਬ ਨਹੀਂ ਦੇਣਾ। ਸੱਚਮੁੱਚ ਜਦੋਂ ਆਪਾਂ ਚੁੱਪ ਕਰ ਜਾਂਦੇ, ਫਿਰ ਪਰਮੇਸ਼ਰ ਲੈਂਦਾ ਉਹਨਾਂ ਦੇ ਬਦਲੇ। ਹਾਲੇਲੂਇਆ। ਉਹ ਕਹਿੰਦਾ ਵੱਟਾ ਲੈਣਾ ਮੇਰਾ ਕੰਮ ਹੈ, ਤੁਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ ਕਹਿਣਾ ਗਾ। ਹਾਲੇਲੂਇਆ। ਜਦੋਂ ਸੱਚਮੁੱਚ ਆਪਾਂ ਨੂੰ ਮਸੀਹ 'ਚ ਆ ਕੇ ਠੋਕਰਾਂ ਵੱਜਦੀਆਂ, ਕੁਛ ਵੀ ਕੋਈ ਕਹਿੰਦਾ ਵੈ, ਤੇ ਆਪਾਂ ਨੂੰ ਪਰਮੇਸ਼ਰ ਉਹ ਆਪਣਾ ਵੱਟਾ ਉਹਨਾਂ ਦਾ ਲੈਂਦਾ, ਬਦਲਾ ਜਿਹੜਾ ਪਰਮੇਸ਼ਰ ਲੈਂਦਾ। ਹਾਲੇਲੂਇਆ। ਇਸ ਤਰ੍ਹਾਂ ਕਹਿੰਦਾ, ਕਹਿੰਦਾ ਕੋਈ ਕੁਛ ਕਹੀ ਜਾਵੇ, ਤੁਸੀਂ ਕੁਛ ਨਹੀਂ ਅਗਲੇ ਨੂੰ ਕਹਿਣਾ ਗਾ, ਮੈਂ ਹੈਗਾ ਤੁਹਾਡੇ ਲਈ। ਹਾਲੇਲੂਇਆ। ਕਹਿੰਦਾ ਪਰ ਜੇ ਤੇਰਾ ਵੈਰੀ ਭੁੱਖਾ ਹੋਵੇ ਤਾਂ ਉਹਨੂੰ ਖਵਾ, ਜੇ ਤਿਹਾਇਆ ਹੋਵੇ ਤਾਂ ਉਹਨੂੰ ਪਿਆ, ਕਿਉਂ ਜੋ ਇਹ ਕਰਕੇ ਤੂੰ ਉਹਦੇ ਸਿਰ ਉੱਤੋਂ ਅੱਗ ਦੇ ਅੰਗਿਆਰਾਂ ਦਾ ਢੇਰ ਲਾਵੇਂਗਾ। ਹਾਲੇਲੂਇਆ। ਵੈਰੀ ਕਹਿੰਦਾ ਤੇਰੇ ਘਰੇ ਵੀ ਕੋਈ ਆ ਗਿਆ, ਫੇਰ ਵੀ ਤੂੰ ਉਹਨੂੰ ਰੋਟੀ ਪਾਣੀ ਖਵਾ। ਹਾਲੇਲੂਇਆ। ਉਹਨੂੰ ਪਾਣੀ ਪਿਆ। ਇਹ ਨਹੀਂ ਗਾ ਵੀ ਉਹਦੇ ਨਾਲ ਵੈਰ ਕਰਨਾ, ਤੂੰ ਤਾਂ ਮੇਰੇ ਨਾਲ ਇਹ ਕੀਤਾ ਸੀ, ਕੀਤਾ ਵੈ, ਤੂੰ ਅਗਲਾ ਆਪੇ ਪਛਤਾਉਂਦਾ ਵੀ ਹੈ। ਹਾਲੇਲੂਇਆ। ਸੱਚਮੁੱਚ ਸੰਤਾਂ ਨੇ ਕਿਹਾ ਸੀ ਜਿਹੜੇ ਤੁਹਾਡੇ ਵਿਰੋਧੀ ਆ, ਤੁਹਾਡੇ ਫੇਵਰ 'ਚ ਆਉਣਗੇ, ਸੱਚਮੁੱਚ ਆਉਂਦੇ ਆ, ਫੇਵਰ 'ਚ ਹੋਈ ਜਾਂਦੇ, ਕਰੀ ਜਾਂਦਾ ਪਰਮੇਸ਼ਰ। ਹਾਲੇਲੂਇਆ। ਜੇ ਆਪਾਂ ਚੁੱਪ ਹੈ ਤਾਂ ਫਿਰ ਪਰਮੇਸ਼ਰ ਕਹਿੰਦਾ ਬਸ ਹੁਣ ਤੁਸੀਂ ਚੁੱਪ ਹੀ ਰਹਿਣਾ, ਮੈਂ ਹੈਗਾ ਮੈਂ। ਹਾਲੇਲੂਇਆ। ਕੀਤੀ ਦਾ ਪਛਤਾਵਾ, ਜੇ ਅਗਲਾ ਇੱਕ ਕਵੇ ਆਪਾਂ ਦੋ ਕਵਾਂਗੇ, ਉੱਥੇ ਫਿਰ ਆਪਾਂ ਪ੍ਰਭੂ ਦਾ ਅਸੂਲ ਤੋੜਦੇ ਹਾਂ। ਹਾਲੇਲੂਇਆ। ਕਹਿੰਦਾ ਬੁਰਿਆਈ ਤੋਂ ਨਾ ਹਾਰ, ਸਗੋਂ ਭਲਾਈ ਨਾਲ ਬੁਰਿਆਈ ਨੂੰ ਜਿੱਤ ਲੈ। ਹਾਲੇਲੂਇਆ। ਕੀ ਕਹਿੰਦਾ? ਜੇ ਬੁਰਿਆ ਬੁਰਿਆਈ ਤੋਂ ਨਾ ਹਾਰ, ਸਗੋਂ ਭਲਾਈ ਨਾਲ ਬੁਰਿਆਈ ਨੂੰ ਜਿੱਤ ਲਾ। ਹਾਲੇਲੂਇਆ। ਜੇ ਬੁਰਾ ਟਾਈਮ ਆ ਗਿਆ ਤਾਂ ਹਾਰ ਕੇ ਨਹੀਂ ਬਹਿ ਜਾਣਾ, ਭਲਿਆਂ ਦੇ ਭਲਾਈ ਦੇ ਨਾਲ ਉਹ ਕਹਿੰਦੇ ਤੂੰ ਬੁਰਿਆਈ ਨੂੰ ਵੀ ਜਿੱਤ ਲੇਗਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਪਰਮੇਸ਼ਰ ਦਾ ਧੰਨਵਾਦ ਹੋਵੇ। ਪਰਮੇਸ਼ਰ ਅੱਜ ਆਪਾਂ ਨੂੰ ਇਸ ਜਗ੍ਹਾ 'ਤੇ ਲੈ ਕੇ ਆਇਆ ਵੈ, ਪਰਮੇਸ਼ਰ ਨੇ ਖੜ੍ਹਿਆਂ ਕੀਤਾ, ਪਰਮੇਸ਼ਰ ਨੇ ਆਪਦੀ ਮਹਿਮਾ ਕਰਾਈ ਹੈ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਪਰਮੇਸ਼ਰ ਦਾ ਆਪਾਂ ਕੀ ਕਰਨਾ? ਹਰ ਵੇਲੇ ਉਹਦਾ ਧੰਨਵਾਦ ਕਰਨਾ। ਜੇ ਸੱਚਮੁੱਚ ਆਪਣੇ 'ਤੇ ਵਿਪਤਾ ਆਉਂਦੀ ਉਦੋਂ ਆਪਾਂ ਨੂੰ ਥੋੜ੍ਹਾ ਜ਼ਿਆਦਾ ਕਰਨਾ ਪੈਂਦਾ। ਹਾਲੇਲੂਇਆ। ਇਹ ਨਹੀਂ ਵੀ ਹਿੰਮਤ ਹਾਰ ਕੇ ਬਹਿ ਜਾਣਾ, ਨਹੀਂ, ਪਰਮੇਸ਼ਰ ਨਵਾਂ ਬਲ ਦਿੰਦਾ ਵਾ। ਹਾਲੇਲੂਇਆ।
ਹਿੰਮਤ ਤਾਂ ਆਪਾਂ ਹਾਰਨੀ ਨਹੀਂ, ਜਮਾਂ ਨਹੀਂ ਹਾਰਨੀ, ਜੇ ਸੱਚਮੁੱਚ ਪਰਮੇਸ਼ਰ 'ਚ ਆਪਾਂ ਉਹਨੂੰ ਪਿਆਰ ਕਰਦੇ ਆ ਤਾਂ। ਸਾ ਦੱਸ ਕੇ ਸਾਡੇ ਕੋਲ ਸਾਡੇ ਇੱਥੇ ਇੱਕ ਭੈਣ ਮੈਨੂੰ ਕਹਿੰਦੀ, ਤੁਸੀਂ ਦੱਸਿਆ ਨਾ ਕਰੋ, ਤੁਹਾਡੇ ਨਾਲ ਲੋਕ ਵੈਰ ਕਰਦੇ। ਮੈਂ ਕਿਹਾ ਕਰ ਲੈਂਦੇ, ਫਿਰ ਕੀ ਹੁੰਦਾ, ਲੈ ਸਾਡੀ ਚਰਚ ਖੁੱਲ੍ਹੀ, ਮੈਂ ਤਾਂ ਬੰਦ ਕਰਕੇ ਬਹਿ ਜਾਵਾਂ। ਨਹੀਂ, ਪਰਮੇਸ਼ਰ ਦਾ ਲੜ ਫੜਿਆ ਵੈ, ਉਹ ਕੀ ਹੈ? ਦੋ ਹੀ ਗੱਲਾਂ, ਜੀਣਾ ਜਾਂ ਮਰਨਾ। ਹਾਲੇਲੂਇਆ। ਡਰਨਾ ਨਹੀਂ ਗਾ ਜੇ ਪਰਮੇਸ਼ਰ ਲੜ ਫੜ, ਦੱਸਿਆ ਕਰੋ ਸਮਾਂ ਦੀ। ਸੁਣਦਾ ਉਹ ਨਹੀਂ ਜਿਹਦੇ 'ਚ ਸ਼ੈਤਾਨ ਹੁੰਦਾ, ਸੁਣੂਗਾ ਉਹ ਜਿਹਦੇ 'ਚ ਆਪਣੇ ਵਰਗੀ ਆਤਮਾ ਵੈ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਪਰਮੇਸ਼ਰ ਦੇ ਕੰਮ ਨਾ ਰੁਕੇ ਹੈ ਅਤੇ ਨਾ ਰੋਕਣੇ ਹੈ। ਹਾਲੇਲੂਇਆ।